ਉਹਨਾਂ ਪਾ ਉਹਨਾਂ ਵੱਢ ਕੇ ਰਸਤਾ ਬੰਨੀ ਰੱਖੀ ਸੀ ਭੈਣ ਦੇ। ਇੱਥੇ ਸੀ, ਹਾਂ, ਰੱਸਾ ਗੱਟੇ ਤਾਂ ਬੰਨੀ ਜਾਂਦੇ ਸੀ। ਉੱਥੋਂ ਲਿਆਇਆ ਸੀ ਮੈਂ ਹੁਣੀ ਤੋੜਿਆ ਸੋ ਕਾਲੀ ਜਬੀਰ ਬੰਨ ਕੇ ਲਿਆਇਆ ਤੇ ਤੂੰ ਚੱਕੀ ਪੁੱਛ
ਇੱਥੋਂ ਦੀ ਟਪਾਲਾ ਤਾਂ ਕਿ ਇੱਥੋਂ ਦੀ ਟਪਾਲਾ।
ਇੱਥੇ ਦਾ ਵੱਢ ਪਊ। ਚੱਲ ਰਹੀ ਦੇ ਬੀਬੀ, ਖੜ ਕੇ ਖੜ ਕੇ ਖੜ ਕੇ ਖੜ ਕੇ।
ਚਲੋ ਕੋਈ ਸਮਾਨ ਤਾਂ ਹੈ ਨਹੀਂ।
ਚਰਨੇ ਗੱਟੇ ਤੇ ਆਹ ਕਹੀ ਉੱਥੇ ਰੱਖ ਲੈ, ਲੋੜ ਹੋਈ ਭਰਾਂਗੇ।
ਹਾਂਜੀ, ਇੱਧਰ ਸਾਰਾ ਉੱਥੇ ਹੀ ਧਰ ਦੇ ਭਰਾ ਸਾਰਾ ਸਮਾਨ।
ਇਹਨਾਂ ਤੇਲ ਤੂਲ ਲਾਉਣ ਦੀ ਲੋੜ ਨਹੀਂ ਬਈ।
ਲਾਵਾਂਗੇ।
ਲੋੜ ਸੀ, ਲਿਆਂਦਾ ਭੈਣ ਨਾਲ ਪਾਣੀ ਨਿਕਲਿਆ ਆਹ ਦੇਖ ਉੱਤੋਂ ਸਾਰਾ ਪੀਂਦੀ ਨਾ ਸੀ।
ਅੱਛਾ,
ਡੱਬਾ ਲੀਟਰ ਭਰਿਆ ਭਰਿਆ ਦੇਖ ਡੋਲੀ ਗਿਆ।
ਇਹ ਪਾਣ ਦੇ ਵਿੱਚ ਮਾੜਾ ਮੋਟਾ ਤਾਂ ਲੱਗਦਾ।
ਹਾਂ, ਤੇ ਲੋੜ ਸੀ ਨਹੀਂ ਸੀ।
ਇੱਥੇ ਨਹੀਂ ਪਿਆ ਆਪਣੇ।
ਇੱਥੇ
ਝੋਲਾ ਜੀ ਟਰੈਕ ਤੇ ਰੱਖਣਗੇ।
ਹੂੰ, ਨਹੀਂ ਨਹੀਂ, ਟਰੈਕਟਰ ਤੇ ਰੱਖਣਾ ਅੱਗ ਨਾ।
ਉਹ ਉਧਰ ਰੱਖ ਦਿੰਦੇ।
ਅੰਕਾ ਕੋਲੇ ਰੱਖ ਆਪਾਂ।
ਗਰੀਸ ਹੀ ਲਾ ਦੇ ਮਾੜੀ ਮਾੜੀ ਕਿ ਲੋੜ ਨਹੀਂ ਹੋਣੀ?
ਟਰੈਕਟਰ ਖੜਾ ਲਿਆਉਣੇ ਆ।
ਤੋੜ ਪੈ ਭੈਣ ਧੁੱਪੇ ਅੱਗ ਵਰਗਾ ਬਾਹਾਂ ਹੋ ਗਿਆ ਪ੍ਰੇਮੀਆਂ।
ਮੋਟਰਸਾਈਕਲ। ਲਓ ਜੀ, ਮੂਲੀ ਦੀ ਕਟਾਈ ਸਟਾਰਟ ਆ ਜਮਾਂ।
ਅੱਗੇ ਤੋਂ ਸ਼ੁਰੂ ਹੀ ਹੈ।
ਕਟਰ ਨਾਲ ਕਰਾਂਗੇ ਹੈ।
ਹਾਂਜੀ, ਹੈਲੋ।
ਬੋਲਿਆ ਸੀ ਕੁਛ।
ਕਾਟਰ ਨਾਲ ਹੀ ਕਰਾਂਗੇ ਜੀ।
ਹਾਂ
ਸਾਈਡਾਂ ਬੰਦਿਆਂ ਤੋਂ ਵਢਾਈਆਂ ਜੀ, ਹੁਣ ਕਾਟਰ ਨਾਲ ਵੱਢਾਂਗੇ।
ਹਾਂਜੀ, ਹੁਣ ਵੀ ਪੂਰਾ ਕੰਮ।
ਮੋਬਾਈਲ ਗਰਮ ਹੀ ਬੜਾ ਹੁੰਦਾ ਯਾਰ ਨਾ, ਐਵੇਂ ਕਰਕੇ ਰੱਖ ਲਾ।
ਹੂੰ।
ਆਹ ਜੀ ਕਟਰ ਜਿਹਦੇ ਨਾਲ ਹੁਣ ਵਢਾਈ ਸਟਾਰਟ ਹੋਣੀ ਹੈ। ਇੱਧਰ ਨਹੀਂ ਇਹ ਤੋਂ।
ਉਹ ਤੇ ਕੋਣਾ ਭਰੀ ਆਹ ਜਾਂ ਪਾਸੇ ਕਰਨੀਆਂ ਟਾਹਣੀਆਂ ਇੱਕ ਤਾਂ ਟਰੈਕਟਰ ਨਾਲ। ਭਾਈ ਆਹ ਪਾ ਦੇ।
ਤੇ ਇੱਧਰ ਭਰੀਆਂ ਜਿਹੜੇ ਸਾਈਡਾਂ ਤੋਂ ਐਂ ਓੜੇ ਵੱਢ ਕੇ ਭਰੀਆਂ ਪਾਈਆਂ ਜਾਂਦੀਆਂ ਤਾਂ ਕਿ ਇੱਧਰੋਂ ਕਟਰ ਚਲਾਇਆ ਜਾ ਸਕੇ। ਠੀਕ ਹੈ, ਲੰਮਾ ਚੱਲਣਾ ਕਟਰ ਇੱਧਰ ਨੂੰ। ਆਹ ਜਿਹੜਾ ਤੁਸੀਂ ਖਾਤੇ ਦੇਖ ਰਹੇ ਹੋ ਬਣੇ ਹੋਏ ਨਾ ਡੰਡੀਆਂ, ਇਹ ਡੰਡੀਆਂ ਨੂੰ ਪੂਰੀਆਂ ਨੂੰ ਥੱਲਿਓਂ ਵੱਢਦਾ ਤੁਰਿਆ ਜਾਊਗਾ ਤੇ ਮਗਰ ਮਗਰ ਲੇਬਰ ਆ ਜਿਹੜੀ ਉਹ ਢੇਰੀਆਂ ਬੰਨ੍ਹ ਬੰਨ੍ਹ ਰੱਖੀ ਜਾਊ। ਜਿਵੇਂ ਆਪਾਂ ਪਹਿਲਾਂ ਕਣਕ ਦੇ ਥੱਬੇ ਪਾਉਂਦੇ ਉਸ ਲੋਟ ਥੱਬੇ ਪਾ ਕੇ ਸੱਥਰੀਆਂ ਬਣਾ ਕੇ ਥ੍ਰੈਸ਼ਰ ਨਾਲ ਬਾਅਦ ਚ ਕੱਢਿਆ ਜਾਂਦਾ ਹੈ। ਤੇ ਤੁਹਾਨੂੰ ਦਿਖਾਉਣੇ ਆ ਕਿਵੇਂ ਵੱਢਦਾ ਕਟਰ, ਬਿਲਕੁਲ ਤਿਆਰੀ 'ਚ ਆ ਕੰਮ। ਇੱਧਰ ਦੋ ਚਾਰ ਥੱਬੇ ਚੱਕਣੇ, ਲੇਬਰ ਚੱਕੀ ਜਾਂਦੀ ਆ। ਤੇ ਆਹ ਕਟਰ ਹੈ ਜੀ।
ਅਠਾਰਾਂ ਇੱਕ ਸੌ ਛਿਆਲੀ ਤੇ ਕਰ ਦਿੰਦਾ ਯਾਰ। ਇਕਹੱਤਰ ਜ਼ੀਰੋ ਅੱਸੀ ਅਠਾਰਾਂ ਅਠਾਰਾਂ ਜ਼ੀਰੋ ਛਿਆਲੀ ਇੱਕ ਸੌ ਛਿਆਲੀ, ਠੀਕ ਹੈ, ਇਹ ਤੇ ਕਰ ਦਾਂਗੇ।
ਆ ਲੜੀ
ਇਹਦੇ ਨਾਲ ਵੱਢਣੀ ਹੈ ਜੀ।
ਇਹ ਵਿਚਾਲੇ ਆਊ ਟਿੱਕੂ
ਮੋਬਾਈਲ ਗਰਮ ਬਹੁਤ ਹੋ ਰਿਹਾ।
ਇਹ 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 ਨਹੀਂ, ਇੱਧਰ ਨਹੀਂ ਟਪਾਉਂਦੇ, ਇੱਧਰਲੀ ਮਰਵਾ ਐ ਜਾ।
ਜਾਂ ਉਧਰੋਂ ਲਿਆਉਂਗੇ।
ਉਹ ਤੋਂ ਤਾਂ ਮੈਂ ਜੜ ਤੱਕ ਹੀ ਰੱਖ ਲੂੰਗਾ ਬਲੇਟ। ਆਹ ਕੱਟੀ,
ਕੱਲੇ ਇੱਕ ਪਾਸੇ ਵਾਲਾ, ਇੱਧਰਲੇ ਪਾਸੇ ਵਾਲਾ ਮੋੜੀ ਚਲੋ।
ਆਹ ਮੋੜ ਜਾਂ ਪਰਲੀ ਡੰਡੀ ਦੀ ਉਹ ਮੋੜ, ਇਹ ਤੇ ਤਾਂ ਉਰੇ ਹੀ ਰਹਿ ਜੂ ਬਲੇਟ, ਸਮਝਿਆ ਕਿ ਨਹੀਂ?
ਪਰ ਆਪਾਂ ਆਹ ਉੜਾ ਚੱਕਿਆ ਸੀਗਾ ਜੀ, ਆਹ ਉੜਾ ਚੱਕਿਆ ਸੀ।
ਇਹ ਤਾਂ ਕੱਲੇ ਜੜ੍ਹਾਂ ਹੀ ਵੱਢਣੀਆਂ, ਗਾਂਹ ਤਾਂ ਜਾਂਦੇ ਨਹੀਂ।
ਹਾਂ, ਗਾਂਹ ਨਹੀਂ ਨਾ, ਆਪਾਂ ਗਾਂਹ ਭੇਜਦੇ ਨਹੀਂ। ਬਾਕੀ ਦੇਖਾਂਗੇ ਮੌਕੇ ਤੇ ਜੇ ਬੱਟ ਬੁੱਟ ਪਾਉਣੀ ਹੋਵੇ।
ਰੱਸਾ ਲਿਆਓ, ਰੱਸਾ ਕਿੱਥੇ ਆ? ਰੱਸੇ ਉਰੇ ਲਿਆ ਬੇਬੇ ਰੱਸਾ।
ਮੈਂ ਮੁੱਕਾ ਗਿੱਲਾ ਕਰ ਲਿਆ, ਮੇਰਾ ਮੋਬਾਈਲ ਗਰਮ ਹੋਈ। ਦਿਖਾਉਣੇ ਤੁਹਾਨੂੰ ਅੱਜ ਲਾਈਵ ਵੱਢਦੇ ਹੋਏ ਮੂਲੀ। ਤੇ ਜੇ ਕਿਸੇ ਦਾ ਕੋਈ ਸਵਾਲ ਹੋਵੇ ਕਿਵੇਂ ਲੱਗਦੀ ਹੈ, ਕਿਵੇਂ ਵੱਢੀ ਦੀ ਹੈ, ਕੀ ਹੋਆ ਪ੍ਰੋਸੀਜਰ ਹੈ ਇਹਦਾ, ਉਹ ਆਪਣੇ ਕਮੈਂਟ ਕਰ ਸਕਦੇ ਹੋ ਤੁਸੀਂ। ਕੱਲੀ ਕੱਲੀ ਚੀਜ਼ ਦੀ ਤੁਹਾਨੂੰ ਜਾਣਕਾਰੀ ਦਿੱਤੀ ਜਾਊਗੀ। ਤੇ ਇਹ ਕਣਕ ਨਾਲੋਂ ਕਿਤੇ ਚੰਗੀ ਰਹਿੰਦੀ ਹੈ ਯਾਨੀ ਕਿ। ਮੈਂ ਥੋੜ੍ਹਾ ਜਿਹਾ ਮੁੱਕਾ ਗਿੱਲਾ ਕਰ ਲਾਂ ਤੇ ਮੋਬਾਈਲ ਹੋ ਰਿਹਾ ਗਰਮ, ਫਿਰ ਦਿਖਾਉਣੇ ਤੁਹਾਨੂੰ ਮੂਲੀ ਵੱਢਦੇ ਕਿਵੇਂ ਵੱਢੀ ਕਿਵੇਂ ਕੱਢੀ ਦੀ ਹੈ।
ਕਾਹਦੇ ਨਾਲ ਗਰਮ ਹੋ ਗਿਆ?
ਹੈਂ ਧੁੱਪ ਨਾਲ ਗਰਮ ਹੋ ਜਾਂਦਾ, ਧੁੱਪ 'ਚ ਵੀਡੀਓ ਉਹ ਕਰਦੇ ਨੇ। ਲਓ ਜੀ, ਹੁਣ ਆਪਾਂ ਇਹਨੂੰ ਠੰਡਾ ਕਰਤਾ ਕਰਾਂ। ਇਹ ਦਿਖਾਉਣੇ ਆ ਹੁਣ ਪਿੱਛੇ ਦੇ ਮੁੱਕਾ ਲਾਤਾ ਗਿੱਲਾ ਕਰਕੇ। ਤੇ ਉਧਰ ਲੇਬਰ ਹੈ ਜਿਹੜੀ ਭਰੀਆਂ ਚੱਕ ਰਹੀ ਹੈ, ਸਾਈਡ ਤੇ ਕਰ ਰਹੀ ਹੈ। ਟਰੈਕਟਰ ਬਿਲਕੁਲ ਤਿਆਰ ਬਰ ਤਿਆਰ ਆ।
ਕਿੱਦਾਂ ਵੱਢਦੇ ਮੂਲੀ, ਕਿੱਦਾਂ ਕੱਢਦੇ ਮੂਲੀ, ਸਾਰਾ ਆਪਾਂ ਤੁਹਾਨੂੰ ਦਿਖਾਇਆ ਕਰਾਂਗੇ। ਅੱਜ ਜਿਵੇਂ ਹੁਣ ਵੱਢ ਰਹੇ ਆ, ਇਹਦੀਆਂ ਭਰੀਆਂ ਪੈ ਪੈ ਜਾਣਗੀਆਂ, ਫਿਰ ਕੁਝ ਦਿਨਾਂ ਬਾਅਦ ਥ੍ਰੈਸ਼ਰ ਲਿਆ ਕੇ ਥ੍ਰੈਸ਼ਰ ਨਾਲ ਕੱਢੀ ਜਾਊਗੀ। ਤੇ ਮਗਰੋਂ ਜਿਹੜੀ ਮੂਲੀ ਕਿਰ ਜਾਂਦੀ ਹੈ ਉਹ ਵੀ ਚੱਕੀ ਜਾਊ, ਉਹ ਵੀ ਤੁਹਾਨੂੰ ਦੱਸਾਂਗੇ ਕਿਵੇਂ ਚੱਕੀ ਦੀ ਹੈ। ਆਜੋ ਸਾਰਾ ਪ੍ਰੋਸੀਜਰ ਦਿਖਾਉਣੇ ਆ ਤੁਹਾਨੂੰ ਲਾਈਵ ਅੱਜ। ਉਹ ਵੀ ਵੀਡੀਓ ਹੁੰਦੀ ਹੈ ਕੱਟ ਵੱਢ ਕੇ, ਤੇ ਲਾਈਵ ਲਾਈਵ ਹੀ ਹੁੰਦਾ। ਲਓ ਜੀ, ਸਟਾਰਟ ਹੋ ਗਿਆ ਟਰੈਕਟਰ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਲਓ ਜੀ, ਆਹ ਕਟਰ ਨਾਲ ਮੂਲੀ ਕੱਟੀ ਜਾਂਦੀ ਆ। ਦੇਖੋ ਕਟਰ ਹੋ ਗਿਆ ਸਟਾਰਟ। ਕੇਰਾਂ ਕਟਰ ਥੱਲੇ ਦੀ ਪਾ ਦੇਣਾ, ਮੁੜ ਕੇ ਥੱਲੇ ਟੱਪੀ ਜਾਣਾ ਕਟਰ ਨੇ। ਬਠਿੰਡਾ ਜ਼ਿਲ੍ਹਾ ਜੀ ਆਪਣਾ ਬਠਿੰਡਾ। ਆ ਦੇਖੋ ਇਦਾਂ ਮੂਲੀ ਕੱਟਦੇ ਜਾਂਦੇ ਥੱਲੇ ਥੱਲੇ ਨਾ। ਸਟਾਰਟ ਹੀ ਕਰਦੇ ਆ ਕੰਮ ਆ ਜੀ। ਥੱਲੇ ਲਾ ਦਿਓ ਜੀ ਥੱਲੇ ਥੋੜਾ ਜਿਹਾ ਕਰੀ। ਹਾਂਜੀ, ਸਾਡੇ ਇੱਧਰ ਬਠਿੰਡੇ ਇਲਾਕੇ 'ਚ ਬਹੁਤ ਜ਼ਿਆਦਾ ਮੂਲੀ ਬੀਜੀ ਜਾਂਦੀ ਹੈ ਤੇ ਮੂਲੀ ਦੀ ਕਟਾਈ ਕਿਵੇਂ ਹੁੰਦੀ ਹੈ ਸਾਰਾ ਤੁਹਾਨੂੰ ਦਿਖਾਵਾਂਗੇ ਲਾਈਵ। ਤੇ ਆਪਾਂ ਪਹਿਲਾਂ ਵੀ ਦੋ ਤਿੰਨ ਵੀਡੀਓ ਪਾਈਆਂ, ਕਿੱਥੋਂ ਬੀਜ ਮਿਲਦਾ, ਕੀ ਰੇਟ ਹੈ। ਰੇਟ ਬਹੁਤ ਵਧੀਆ ਇਹਦਾ, ਬਾਈ ਹਜ਼ਾਰ ਕੁਆਂਟਲ, ਵੀਹ ਤੋਂ ਬਾਈ ਹਜ਼ਾਰ ਤੱਕ ਵਗ ਜਾਂਦਾ। ਆਹ ਦੇਖੋ ਉੱਚਾ ਕਿ ਥੱਲੇ ਆ? ਇੱਧਰ ਨੂੰ ਰੱਖੋ ਬਾਈ, ਮਾੜਾ ਬਾਹਰ ਕਰਾ ਲਾ ਹੋਰ। ਤੇ ਹੁਣ ਜਿਵੇਂ ਵੱਢ ਕੇ ਕਟਰ ਰੱਖੀ ਜਾਊ, ਇਹਦੀਆਂ ਬਾਅਦ ਚ ਭਰੀਆਂ ਪਾਈਆਂ ਜਾਣਗੀਆਂ।
ਉਹ ਵੱਢਦਾ ਹੋਣਾ ਉਹ। ਮਾੜਾ ਜਿਹਾ ਬਾਹਰ ਰੱਖੋ ਮਾੜਾ ਜਿਹਾ। ਬਸ ਠੀਕ ਆ ਜੀ, ਠੀਕ ਆ। ਇੱਥੇ ਰਹਿ ਗਏ ਦੋ ਚਾਰ, ਥੋੜਾ ਜਿਹਾ ਬਾਹਰ ਰੱਖੋ ਇੱਧਰ ਨੂੰ। ਐਦਾਂ ਹੁੰਦੀ ਹੈ ਕਟਾਈ। ਕਟਾਈ ਪੂਰੇ ਧਿਆਨ ਨਾਲ ਕਰਾਉਣੀ ਪੈਂਦੀ ਹੈ, ਕਿ ਕਟਰ ਹੈ, ਰੁਕਦੇ ਰੁਕਦੇ ਹੀ ਨੁਕਸਾਨ ਕਰ ਸਕਦਾ ਹੈ, ਤਾਂ ਬਹੁਤ ਨਿਗਾਹ ਰੱਖਣੀ ਪੈਂਦੀ ਹੈ ਇਸ ਚੀਜ਼।
ਉਹ ਜੀ ਹੋਣਾ ਨਹੀਂ ਰਹਿੰਦਾ
ਨਾ ਨਾ, ਥੋੜਾ ਉੱਚਾ ਚੱਲਦਾ ਇਹ,
ਉਧਰ ਭਾਰ ਧਰਤਾ।
ਭਾਰ ਜ਼ਿਆਦੇ ਹੋ ਗਿਆ, ਉੱਚਾ ਵਾਲਾ ਚੱਲੀ ਜਾਂਦਾ ਬਾਈ। ਜਾਂ ਤਾਂ ਇਧਰਲਾ ਟਾਇਰ ਖਾਲੀ ਕਰ ਲਿਆ, ਫੇਰ ਸਹੀ ਹੋ ਜੂਗਾ।
ਆਹ ਖਾਲੀ ਜਾਊਗਾ ਟਰੈਕਟਰ।
ਮਾੜਾ ਖਾਲੀ ਕਰਕੇ ਦੇਖੋ ਟਾਇਰ, ਹੁਣ ਠੀਕ ਆ। ਕਿਉਂਕਿ ਜੇ ਆਪਾਂ ਊਂ ਲੇਬਰ ਨਾਲ ਵਢਾਉਣਾ ਹੋਵੇ ਤਾਂ ਬਹੁਤ ਔਖੀ ਹੋ ਜਾਂਦੀ, ਕਿ ਫਸਿਆ ਹੁੰਦਾ ਉਸ ਵਿੱਚ ਇਹ, ਤਾਂ ਕਰਕੇ ਕਟਰ ਨਾਲ ਵੱਢਣੀ ਪੈਂਦੀ ਹੈ। ਹੁਣ ਇਸ ਤੋਂ ਬਾਅਦ ਇਹ ਥੱਬੇ ਪੈ ਜਾਣਗੇ, ਥੱਬੇ ਪੈ ਕੇ ਸੱਤਰੀਆਂ ਬਣ ਜਾਂਦੀਆਂ, ਬੰਨੀਆਂ ਜਾਂਦੀਆਂ ਉਹ, ਤੇ ਜਦੋਂ ਥ੍ਰੈਸ਼ਰ ਆਉਂਦਾ ਮੌਕੇ ਤੇ ਉਹ ਲਿਜਾਈਆਂ ਜਾਂਦੀਆਂ।
ਉਹ ਮੋਟੇ ਆ ਉਰੇ ਪਾਓ, ਆਹ ਇੱਧਰ ਲਿਆਓ ਰੱਖਿਆ ਆ ਪਾਵੋ ਇਹ ਭਰੀਆਂ।
ਆਹ ਪਾ ਦੇ ਤੇ ਆਹ ਕੱਲੀ ਕੱਲੀ ਮੂਲੀ ਜਿਹੜਾ ਐ ਵੱਢ ਦਿੰਦਾ ਹੈ ਨਾ।
ਬਹੁਤ ਅੱਛੀ ਕਟਾਈ ਆ ਜੀ ਅੱਜ ਜਾਨ ਬਚੂ। ਆਹ ਦਸ ਭਰੀਆਂ ਪਾ ਲੈਂਦੇ ਆ। ਇਹ ਮੈਂ ਜਦੋਂ ਤੇ ਆਏ ਬਣ ਗਏ ਆ ਕੇ ਉੱਪਰ ਤੇ ਮਾਰ।
ਹੈ ਬਾਈ, ਆਹ ਟਾਇਰ ਨਾ ਖਾਲੀ ਥੱਲੇ ਰੱਖਿਆ ਕਰੋ, ਫਿਰ ਆ ਨੀਵਾਂ ਹੋ ਜਾਂਦਾ ਹੈ।
ਇਹ ਨੀਮਾ ਤਾਂ ਉੱਤੇ ਚੱਕਿਆ ਸੀ, ਉਵੇਂ ਹੋ ਜੂਗਾ। ਨਹੀਂ ਜੀ, ਮੇਰੀ ਗੱਲ
ਪਹਿਲਾਂ ਬਾਹਲਾ ਉੱਚਾ ਸੀਗਾ,
ਇੱਥੇ ਆ ਕੰਨੀ ਤੇ ਟਾਇਰ ਰੱਖਿਆ ਕਰੋ, ਸਹੀ ਆਉਂਦਾ। ਆਹ ਗੱਲ
ਆ ਹੁਣ ਇੱਥੇ ਸਹੀ ਸੀਗਾ ਜਮਾ।
ਆਹ ਦੇਖਣਾ ਇੱਥੇ ਜੇ ਗਲਤ ਚੜਾਉਣੀ ਫਿਰ ਪਰੇ ਬਾਹਲਾ ਜਾਂਦਾ।
ਪਾਸੇ ਵਗ ਜਾਂਦਾ ਇੰਨਾ।
ਹਾਂ ਹਾਂ,
ਤੇ ਜਦੋਂ ਵਰਤੋਂ ਨਾਲ ਇਹਦਾ ਉੱਚਾ ਹੋ ਜਾਂਦਾ, ਜੇ ਰੱਖਦੇ ਆ ਕੰਨੀ ਤੇ
ਦੱਸਦੇ ਆ ਬਾਈ ਜੀ, ਦੱਸਦੇ ਆ।
ਆਹ ਉਰਲਾ ਉੜਾ ਹੀ ਵੱਢਣਾ ਨਾ, ਉਹ ਤਾਂ ਵੱਢਦਾ।
ਹਾਂ, ਇਹ ਬਾਈ ਮੈਡੀਸਿਨ ਲਈ ਵਰਤਿਆ ਜਾਂਦਾ, ਇਹ ਕੰਪਨੀ ਕੋਈ ਬਿਜਾਉਂਦੀ ਆ, ਕੰਟੈਕਟ ਬੇਸ ਤੇ ਬੀਜਿਆ ਜਾਂਦਾ ਇਹ। ਤੇ ਇਹਦਾ ਰੇਟ ਹੈ ਜਿਹੜਾ ਕੰਟੈਕਟ ਜਦੋਂ ਕਰਦੇ ਆ ਆਪਾਂ, ਉਦੋਂ ਹੀ ਹੁੰਦਾ ਵੀ ਤੁਹਾਡਾ ਅਸੀਂ ਵੀਹ ਤੋਂ ਬਾਈ ਹਜ਼ਾਰ ਤੱਕ ਅਸੀਂ ਚੱਕਾਂਗੇ, ਕੰਟੈਕਟ ਹੋ ਜਾਂਦਾ। ਤੇ ਆਏ ਸਾਲ ਵੱਧਦਾ ਹੀ ਹੈ ਰੇਟ। ਤੇ ਪੰਜ ਤੋਂ ਛੇ ਕੁਆਟਰ, ਸੱਤ ਕੁਆਟਰ ਤੱਕ ਮੂਲੀ ਜਿਹੜੀ ਏਕੜ ਚੋਂ ਨਿਕਲਦੀ ਆ। ਕਣਕ ਨਾਲੋਂ ਵਧੀਆ ਰਹਿ ਜਾਂਦਾ ਕੰਮ, ਪਰ ਪੈਸੇ ਜਿਹੜੇ ਦੋ ਕਿਸ਼ਤਾਂ 'ਚ ਆਉਂਦੇ ਆ ਉਹ। ਉਹ ਹਰੇਕ ਚੀਜ਼ ਦੱਸਣੀ ਜ਼ਰੂਰੀ ਆ ਕਿਸਾਨ ਨੂੰ ਨਾ। ਤੇ ਅਸੀਂ ਕੱਲ੍ਹ ਇੱਕ ਵੀਡੀਓ ਵੀ ਪਾਈ ਹੈ, ਜਿਹੜਾ ਵੱਢੀ ਦਾ ਕਿਸਾਨ ਲਵਾਉਂਦਾ ਉਹ ਕੰਟੈਕਟ ਵੀ ਨੰਬਰ ਵੀ ਦਿੱਤਾ ਹੋਇਆ ਉਹਨੇ। ਜੇ ਕਿਸੇ ਨੇ ਸੰਪਰਕ ਕਰਨਾ ਉਹਦੇ ਨਾਲ ਪੂਰੀ ਜਾਣਕਾਰੀ ਫੋਨ ਨੰਬਰ ਤੇ ਕਰ ਸਕਦੇ ਹੋ। ਤੇ ਹੁਣ ਇਹਦੀਆਂ ਸੱਥਰੀਆਂ ਬਣਾਈਆਂ ਜਾਣਗੀਆਂ ਤਾਂ ਜੋ ਚੱਕਣ 'ਚ ਆਸਾਨੀ ਰਹੇ। ਮਨਿੰਦਰ ਗੇਮਿੰਗ, ਹੈਲੋ ਬਾਈ ਜੀ, ਕੀ ਹਾਲ ਚਾਲ ਆ? ਵਾਚ ਟਾਈਮ, ਵਾਚ ਟਾਈਮ ਤੁਹਾਡਾ ਕਿ ਮੇਰਾ? ਮੇਰਾ ਵਾਚ ਟਾਈਮ ਅਜੇ ਹੋਇਆ ਨਹੀਂ ਯਾਰ, ਕਿਉਂਕਿ ਲਾਈਵ ਤੇ ਬੰਦੇ ਘੱਟ ਆਉਂਦੇ ਆ। ਅੱਜ ਥੋੜ੍ਹੇ ਜਿਹੇ ਮੂਲੀ ਦੀ ਖੇਤੀ ਦਿਖਾ ਰਹੇ ਆ ਤਾਂ ਸ਼ਾਇਦ ਜਾਣਕਾਰੀ ਲਈ ਬੰਦੇ ਜੁੜ ਜਾਣ, ਕਿਉਂਕਿ ਮੂਲੀ ਜਿਹੜੀ ਇਹ ਬਹੁਤ ਘੱਟ ਇਲਾਕਿਆਂ 'ਚ ਹੁੰਦੀ ਹੈ। ਇਹ ਮੈਡੀਸਿਨ ਲਈ ਵਰਤਿਆ ਜਾਂਦਾ ਨਾ ਵੀ ਬਾਈ ਸੀਡ, ਠੀਕ ਹੈ। ਜਿਹੜੇ ਆਪਾਂ ਨੂੰ ਪੈਕਟ ਮਿਲਦੇ ਆ, ਪੰਜਾਹ ਰੁਪਏ ਦਾ ਪੈਕਟ ਦੇ ਦਿੰਦੇ ਆ ਛੋਟੇ ਛੋਟੇ, ਹਾਈਬ੍ਰਿਡ ਵੀ ਤਿਆਰ ਹੁੰਦਾ ਇਹ। ਠੀਕ ਹੈ ਜੀ। ਕਿਹੜਾ
ਤੇ ਫਿਰ ਇਹਦਾ ਘੇਰੇ ਲੋਟੀ ਪਾ
ਇਹਦਾ ਚੱਕ ਕੇ ਪਰੇ ਕਰਨਾ ਪਊ ਨਾ, ਇੱਧਰ ਲਾਵਾਂਗੇ।
ਨਹੀਂ ਸਵਾਦ ਸਿੱਧਾ ਹੋ ਜੂ ਨਾ
ਅੱਛਾ,
ਦੋਵੇਂ ਹੱਥ ਮੜਾ।
ਦੋ ਸੈਕਿੰਡ। ਭਾਰੀ ਬਹੁਤ ਇਹਦਾ ਜੁਗਾੜ ਆ,
ਪਿਛਲੇ ਸਾਲ ਤਾਂ ਮੈਂ ਬੰਦ ਕਰ ਦਿੰਦਾ ਇਕੱਲਾ।
ਖੜਾ ਕੱਢ।
ਇਹ ਨਹੀਂ ਬਣੂ ਸਰੀਰ ਇਹਨਾਂ ਦਾ, ਬਣ ਜੂ ਸਰੀਰ ਇੱਕੇ ਦਮ ਜ਼ੋਰ।
ਚੱਕਣਾ ਕਰਨਾ ਬਹੁਤ ਔਖਾ ਨਾ।
ਲੋੜ ਨਹੀਂ ਛੋਟਾ।
ਹਾਂ, ਫੇਰ ਤਾਂ ਇੱਕ ਵਾਰੀ ਚੱਲ ਪਿਆ, ਫਿਰ ਤਾਂ ਹੁਣ ਸਿੱਧਾ ਹੋ ਜੂ ਨਾ ਔੜਾ। ਆ ਵੱਧ ਵੱਢਤਾ ਸੀਗੇ ਆ।
ਨਹੀਂ ਨਹੀਂ, ਤਾਂ ਫਿਰ ਇੱਧਰ ਮੋੜੇ ਆ ਨਾ ਅੱਗੇ, ਫਿਰ ਹੋਣੇ ਹੋਣਾ ਫਿਰ।
ਅੱਛਾ, ਲਓ ਜੀ, ਹੁਣ ਉਧਰਲੀ ਸਾਈਡ ਤੋਂ ਲੱਗਾਂਗੇ, ਫਿਰ ਸਿਰੇ ਤੋਂ ਸਿਰੇ ਜਾਊਗਾ। ਤੇ ਇੱਧਰ ਹੁਣ ਭਰੀਆਂ ਪੈਣੀਆਂ ਸਟਾਰਟ ਹੋ ਚੁੱਕੀਆਂ। ਤੇ ਲੇਬਰ ਦਾ ਕੰਮ ਬਹੁਤ ਹੈ ਇਹ 'ਚ, ਲੇਬਰ ਤੋਂ ਬਿਨਾਂ ਬੰਦਾ ਕਿਸੇ ਕੰਮ ਦਾ ਨਹੀਂ। ਇਹ ਹੋ ਰਹੀ ਹੈ ਮੂਲੀ ਦੀ ਵਢਾਈ। ਕਣਕ ਦੇ ਨਾਲ ਹੀ ਬੀਜੀ ਜਾਂਦੀ ਹੈ ਇਹ ਤੇ ਕਣਕ ਦੇ ਨਾਲ ਹੀ ਆ ਜਾਂਦੀ ਹੈ। ਕਣਕ ਤੋਂ ਥੋੜ੍ਹੀ ਜਿਹੀ ਲੇਟ ਹੀ ਬੀਜੀ ਜਾਂਦੀ ਹੈ, ਪੰਦਰਾਂ ਵੀਹ ਦਿਨ, ਪਰ ਆ ਕਣਕ ਦੇ ਨਾਲ ਹੀ ਜਾਂਦੀ ਹੈ। ਇਹ ਮੂਲੀ ਆਪਾਂ ਜਿਹੜੀ ਖਾਣ ਵਾਲੀ ਮੂਲੀ ਆ, ਉਹਦਾ ਬੀਜ ਤਿਆਰ ਹੁੰਦਾ ਹੈ, ਜਿਹੜਾ ਆਪਾਂ ਨੂੰ ਪੈਕਟਾਂ 'ਚ ਮਿਲਦਾ, ਉਹ ਬੀਜ ਇਹਦਾ ਤਿਆਰ ਹੁੰਦਾ ਇਹ।
ਉਹ ਪਾਣੀ ਪੀ ਕੇ ਆਉਂਦੇ ਆ, ਉਹ ਸਾਈਡ ਤੇ ਲਾਉਂਦੇ ਆ।
ਤੇ ਆਹ ਰੱਸੀ ਹੁੰਦੀ ਇਹਦੀ, ਬਾਜ਼ਾਰ 'ਚੋਂ ਮਿਲ ਜਾਂਦੀ, ਇਹਦੇ ਨਾਲ ਬੰਨੀ ਜਾਂਦੀ ਹੈ ਇਹ। ਐਂ ਭਰੀਆਂ ਪੈ ਜਾਂਦੀਆਂ। ਜਦੋਂ ਮੌਕੇ 'ਤੇ ਆਪਾਂ ਕਢਾਉਣੀ ਆ, ਥ੍ਰੈਸ਼ਰ ਆਉਂਦਾ, ਉਹ ਚੱਕ ਕੇ ਲੈ ਆਇਆ ਜਾਂਦੀਆਂ। ਉਦੋਂ ਵੀ ਲੇਬਰ ਦਾ ਕੰਮ ਹੀ ਹੁੰਦਾ ਹੈ। ਤੇ ਜਿਨ੍ਹਾਂ ਕੋਲ ਲੇਬਰ ਦਾ ਪ੍ਰਬੰਧ ਹੈ, ਉਹ ਜ਼ਰੂਰ ਲਾਓ। ਹੁਣ ਘੇਰੇ ਲੋਟ ਤੁਰਿਆ ਜਾਊ ਨਾ, ਹੁਣ ਘੇਰੇ ਲੋਟ ਤੁਰਿਆ ਜਾਊ।
ਘੇਰੇ ਲੋਟ ਘੇਰਾਂ ਫਿਰ ਤਾਂ ਸਿਰੇ ਪਾੜੀ ਕੱਢਿਆ ਕੋਈ ਉਧਰ ਟੇਢੇ ਨਾ ਉਹਦੇ, ਫਿਰ ਬੁੜਕਦਾ ਹੱਥੀਂ ਤਾਂ ਬਾਹਲੀ ਤੁਰਦੇ ਆ।
ਹਾਂ ਹਾਂ,
ਕਰਨ ਜੇ ਢੇਰ ਲਾ ਲੱਛੜ ਵਾਲੀਆਂ।
ਜਦੋਂ ਮੋਬਾਈਲ ਰੱਖੀ ਦਵਾਂ, ਰੱਖ ਛੱਡਿਆ ਸੀ।
ਨਾ ਨਾ, ਇੱਥੇ ਰੋਕ ਲਾ ਕੇ ਮੂਹਰੇ ਹੋ ਜਾਊਂਗਾ।
ਆਉਣ ਦਿਓ, ਆਉਣ ਦੇ, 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 ਆਉਣ ਦੇ। ਲਓ ਜੀ, ਆ ਕਿਰਾਂ ਥੱਲੇ ਹੋ ਗਿਆ ਕਟਰ, ਮੁੜ ਕੇ ਤਾਂ ਹੋ ਹੀ ਜਾਂਦਾ ਨਾ।
ਰੱਸੇ ਨਾ ਐ ਵੰਡ ਕੇ ਲੱਗਿਓ, ਪਰ ਬੰਦ ਹੀ ਰਹੋ। ਆਏ ਆਊਗਾ ਟਰੈਕਟਰ, ਉਧਰ ਵੀ ਆਊਗਾ, ਉਹਦਾ ਕੋਈ ਚੱਕਰ ਨਹੀਂ, ਛੱਡੋ ਉਹਨੂੰ। ਤੁਸੀਂ ਆ ਭਰੀਆਂ ਬੰਨ ਕੇ ਐ ਐ ਗੇੜਾ ਉਧਰ ਸਿਰੇ ਪਾੜੇ ਲਾਵਾਂਗੇ, ਇਧਰੋਂ ਐ ਟਪਾ ਦਿਆ ਕਰਾਂਗੇ।
ਉਹ ਬੰਦ ਤਾਂ ਇਹਦੇ ਨਾਲ ਹੀ ਲੱਗ ਜੂ ਨਾ ਬੰਦ ਉਹ।
ਇੱਥੇ ਥਾਂ ਕਰੋ ਪਹਿਲਾਂ, ਆ ਭਰੀਆਂ ਬੰਨੋ।
ਹੈਂ ਬਈ, ਉਹ ਬੰਦ ਇਹਦੇ ਨਾਲ ਹੀ ਲੱਗ ਟਰੈਕਟਰ ਨਾਲ ਨਾ।
ਹਾਂ ਹਾਂ, ਇਹਨੂੰ
ਉਹ ਉਹ ਜਿਹੜੀ ਇੱਧਰ ਕਣਕ ਹੀ ਵੱਢੀ ਪਈ ਆ, ਉਹੀ ਤਾਂ ਨਾ ਮੈਂ ਕਣਕ ਤੋਂ ਇੱਧਰ ਨੂੰ ਲੱਗ ਜੂਗੀ।
ਕਣਕ ਚੋਂ ਲਾ ਦਿਆਂਗੇ।
ਇਦਾਂ ਹੀ ਕਟਰ ਥੱਲੇ ਦੀ ਚੱਲ ਜਾਣਾ ਮੂਲੀ ਦੇ। ਦਿਖਾਉਣਾ ਤੁਹਾਨੂੰ ਮਾੜਾ ਜਿਹਾ ਚੱਕਣ ਵਾਲਾ ਬਈ, ਫਾੜ ਜਾ ਮਾੜਾ ਜਿਹਾ ਬੰਦ ਕਰ ਲਓ।
ਦੂਜਾ ਜਿਹਾ ਫਸ ਜਾਂਦਾ।
ਉਹ ਹੋ ਗਿਆ ਸੀ ਨਾ ਡਬਲ ਜਿਹਾ ਹੋ ਗਿਆ ਸੀਗਾ ਇੱਥੇ।
ਲੰਘ ਗਿਆ ਲੱਗ
ਟਪਾਇਓ ਹੁਣ, ਟਪਾ ਦਿਓ, ਟਪਾ ਦਿਓ। ਵਾਹ, ਬਸ ਟੱਪ ਗਿਆ। ਏਦਾਂ ਵੜ ਵੜ ਛੱਡਦਾ ਜਾਂਦਾ ਜੀ। ਇੱਧਰ ਕਟਰ ਐਸ ਰੋਡ ਚੱਲਦਾ। ਉਹ ਫੇਰ ਅੜ ਗਿਆ, ਉਹ ਉੱਥੇ ਅੜ ਗਿਆ, ਉੱਥੇ ਇਹਦੇ ਉੱਤੇ ਅੜ ਜਾ ਕਰਾਂ। ਚਲੋ ਨਾਲ ਹੀ ਖਿੱਚੀ ਜਾਂਦਾ ਇਹ। ਚਲੋ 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 ਚਲੋ। ਇਹ ਫਸਿਆ ਹੋਇਆ ਉਹ ਚ, ਇੱਥੇ ਨਾ ਫਸਿਆ ਹੋਇਆ, ਖੜ ਜੋ। ਹੁਣ ਇਹਨਾਂ ਖਿੱਚੀ ਦਾ ਕਿਹੜਾ ਹੈਗਾ। ਕਿਹੜਾ ਬਲੇਡ ਖਾਲੀ ਕਰ ਦੇ ਜਮਾ। ਆ ਮੂਲੀਆਂ ਫਸੀਆਂ ਹੋਈਆਂ। ਹੂੰ ਮਾੜਾ ਚੱਕ ਕੇ ਰੱਖਿਓ ਹੁਣ ਇੱਥੋਂ, ਮਾੜਾ ਚੱਕ ਕੇ ਗਾਂਹ ਕਰਿਓ, ਥੋੜਾ ਜਿਹਾ ਬਾਹਰ ਨੂੰ ਕਰ ਲਓ ਬੇਸ਼ੱਕ ਦੀ। ਮੂਲੀ ਡਿੱਗ ਗਈ ਥੋੜੀ ਜਿਹੀ ਜ਼ਿਆਦਾ, ਫਸਦੀ ਆ। ਚੱਲ ਪਿਆ ਕੰਮ। ਮਾੜਾ ਜਿਹਾ ਬਾਹਰ ਨੂੰ ਰੱਖੋ, ਥੋੜਾ ਜਿਹਾ ਬਾਹਰ ਨੂੰ ਰੱਖੋ। ਬਾ ਇੱਥੇ ਠੀਕ ਆ।
ਹੁਣ ਸਹੀ ਹੈ ਕੰਮ। ਮੂਲੀ ਭਾਰੀ ਬਹੁਤ ਆ ਨਾ, ਝਾੜ ਸੋਹਣਾ ਦੇ ਜਾਣੀ ਹੈ। ਸੱਤ ਅੱਠ ਕੁਆਟਲ ਹੋ ਗਿਆ ਤਾਂ ਨਜ਼ਾਰਾ ਦੇ ਦੂਗੀ। ਆ ਜਿਹੜੇ ਦੁੱਖ ਆ, ਇਹ ਵੀ ਭੁੱਲ ਜਾਂਦਾ ਬੰਦਾ ਉਦੋਂ।
ਬਹੁਤ ਅੱਛੀ ਕਟਾਈ ਕਰ ਰਹਾ ਹੈ।
ਭਾਰੀ ਆ ਮੂਲੀ। ਚੱਲ ਤੁਸੀਂ ਦੇ ਕੇ ਆਓ ਗੇੜਾ, ਮੈਂ ਪਾਣੀ ਬਦਲਿਆ ਵਾਂ। ਚਲੋ ਜੀ, ਇਹ ਸੀ ਮੂਲੀ ਦੀ ਕਟਾਈ ਤੇ ਲਾਈਵ ਤੇ ਆਉਣ ਲਈ ਸਾਰਿਆਂ ਦਾ ਧੰਨਵਾਦ। ਜੇ ਕਿਸੇ ਨੂੰ ਹੋਰ ਜਾਣਕਾਰੀ ਚਾਹੀਦੀ ਹੋਵੇ ਤਾਂ ਆਪਣੀ ਕਿਸੇ ਵੀ ਵੀਡੀਓ ਤੇ ਕਮੈਂਟ ਕਰਕੇ ਤੁਸੀਂ ਪੁੱਛ ਸਕਦੇ ਹੋ। ਹਜੇ ਤਿੰਨ ਚਾਰ ਦਿਨ ਕਟਾਈ ਹੋਰ ਚੱਲਣੀ ਹੈ, ਸਾਰੀ ਜਾਣਕਾਰੀ ਤੁਹਾਨੂੰ ਦੇਵਾਂਗੇ।